ਡਾਕਟਰ ਬੂਟਾ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਆਪਾਂ ਜਾਣਕਾਰੀ ਲੈਣ ਜਾ ਰਹੇ ਹਾਂ ਕਿ ਇਸ ਵਕਤ ਕਿਹੜੀਆਂ-ਕਿਹੜੀਆਂ ਜਿਹੜੀਆਂ ਕਿਸਮਾਂ ਆ ਉਹ ਝੋਨੇ ਔਰ ਬਾਸਮਤੀ ਦੀਆਂ ਯੂਨੀਵਰਸਿਟੀ ਕੋਲ ਮੌਜੂਦ ਨੇ ਔਰ ਕਿਹੜੀਆਂ ਜਿਹੜੀਆਂ ਆ ਇਹ ਰეკਮੈਂਡ ਕਰ ਰਹੇ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਢਿੱਲੋਂ ਸਾਹਿਬ, ਤੁਹਾਡੇ ਕੋਲ ਇਸ ਵਕਤ ਝੋਨੇ ਦੀਆਂ ਕਿਹੜੀਆਂ ਕਿਸਮਾਂ ਨੇ ਜੀ, ਜਿਹੜੀਆਂ ਆਪਾਂ ਵੈਰਾਈਟੀਆਂ ਤੋਂ?
ਝੋਨੇ ਦੇ ਵਿੱਚ ਜੀ ਸਾਡੇ ਕੋਲ ਇਸ ਵੇਲੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਜਿਹੜੀ ਆ ਉਹ ਗਿਆਰਾਂ ਕਿਸਮਾਂ ਦੀ ਸਿਫਾਰਿਸ਼ ਕਰਦੀ ਆ।
ਅੱਛਾ ਜੀ।
ਔਰ ਮੁੱਖ ਤੌਰ ਤੇ ਜਿਹੜੀ ਜਿਵੇਂ ਪਿਛਲੇ ਸਾਲ ਦੇ ਆਪਾਂ ਰੁਝਾਨ ਦੇਖੀਏ ਤਾਂ ਸਭ ਤੋਂ ਜ਼ਿਆਦਾ ਅਪਣਾਈ ਜਾਣ ਵਾਲੀ ਜਿਹੜੀ ਕਿਸਮ ਸੀਗੀ ਉਹ ਕਿਸਾਨਾਂ ਵੱਲੋਂ ਉਹ ਸੀਗੀ ਪੀ ਆਰ ਇੱਕ ਸੌ ਛੱਬੀ।
ਜੀ ਜੀ ਇਹ ਵਾਲੀ
ਪਿਛਲੇ ਸਾਲ ਤਕਰੀਬਨ ਇੱਕ ਤਿਹਾਈ ਹਿੱਸਾ ਜਿਹੜਾ ਸੀਗਾ ਉਹ ਪੀ ਆਰ ਇੱਕ ਸੌ ਛੱਬੀ ਥੱਲੇ ਸੀਗਾ ਔਰ ਬੜਾ ਸੋਹਣਾ ਝਾੜ ਵੀ ਦਿੱਤਾ ਇਹਨੇ।
ਜੀ ਪੀ ਆਰ ਇੱਕ ਸੌ ਛੱਬੀ ਜੀ।
ਔਸਤ ਝਾੜ ਜਿਹੜਾ ਹੈਗਾ ਤੀਹ ਕੁਇੰਟਲ ਆ, ਪਰੰਤੂ ਸਾਡੇ ਜ਼ਿਮੀਂਦਾਰ ਵੀਰ ਜਿਹੜੇ ਹੈਗੇ ਆ ਇਸ ਤੋਂ ਵੱਧ ਜਿਹੜਾ ਹੈਗਾ ਪੈਂਤੀ, ਸੈਂਤੀ, ਅਠੱਤੀ ਕੁਇੰਟਲ ਵਾਲੇ ਵੀ ਸਾਡੇ ਕੋਲ ਰਿਪੋਰਟਸ ਹੈਗੀਆਂ ਜਿਹਦੇ ਵਿੱਚ ਕਿ ਜ਼ਿਮੀਂਦਾਰਾਂ ਨੇ ਜਿਹੜਾ ਝਾੜ ਲਿਆ ਹੈਗਾ, ਇਹਦਾ ਝਾੜ ਲਿਆ ਔਰ ਬੜੇ ਛੋਟੇ ਸਮੇਂ 'ਚ ਪੱਕ ਜਾਂਦੀ, ਤਰਾਨਵੇਂ ਦਿਨ ਲਵਾਈ ਤੋਂ ਬਾਅਦ ਲੈਂਦੀ ਆ।
ਇਹਦਾ ਝਾੜ ਲਿਆ।
ਔਰ ਆਲੂਆਂ ਵਾਲੇ ਜਾਂ ਕੋਈ ਵੀ ਤਿੰਨ ਫਸਲਾਂ ਜਿਹੜੇ ਕਾਸ਼ਤਕਾਰ ਨੇ ਉਹਨਾਂ ਲਈ ਬੜੀ ਹੀ ਢੁਕਵੀਂ ਕਿਸਮ ਆ। ਔਰ ਇਹਦੇ 'ਚ ਪਾਣੀ ਦੀ ਜਿਹੜੀ ਹੈਗੀ ਆ ਲੰਮਾ ਸਮਾਂ ਲੈਣ ਵਾਲੀਆਂ ਕਿਸਮਾਂ ਦੇ ਮੁਕਾਬਲੇ ਤਕਰੀਬਨ ਪੱਚੀ ਪਰਸੈਂਟ ਪਾਣੀ ਘੱਟ ਲੱਗਦਾ। ਸੋ ਪਾਣੀ ਜਿਹੜਾ ਸਾਡਾ ਸਭ ਤੋਂ ਥੋੜ੍ਹ ਵਾਲਾ ਪਦਾਰਥ ਹੈ ਇਸ ਵੇਲੇ, ਜੇ ਅਸੀਂ ਪਾਣੀ ਬਚਾ ਲਿਆ ਤਾਂ ਜੇ ਮੈਂ ਸਮਝਦਾ ਵੀ ਇੱਕ ਮਾਨਵਤਾ ਦੇ ਲਈ ਇੱਕ ਬਹੁਤ ਅਹਿਮ ਜਿਹੜਾ ਸਾਡਾ ਇੱਕ ਜਿਹੜਾ ਫਰਜ਼ ਅਸੀਂ ਅਦਾ ਕਰ ਰਹੇ ਹਾਂ।
ਫਰਜ਼ ਅਦਾ।
ਤਾਂ ਇਹ ਜਿਹੜੀ ਕਿਸਮ ਹੈਗੀ ਆ ਤਕਰੀਬਨ ਪਾਣੀ ਘੱਟ ਲੈਂਦੀ ਆ, ਪੱਚੀ ਪਰਸੈਂਟ ਪਾਣੀ ਘੱਟ ਲੈਂਦੀ ਆ ਤੇ ਝਾੜ ਜਿਹੜਾ ਹੈਗਾ ਉਹ ਬਰਾਬਰ ਦਿੰਦੀ ਆ। ਇਹਦੀ ਅਸੀਂ ਲੰਮਾ ਸਮਾਂ ਲੈਣ ਵਾਲੀਆਂ ਕਿਸਮਾਂ ਦੇ ਮੁਕਾਬਲੇ ਜਿਹੜੇ ਅਸੀਂ ਕਿਸਾਨਾਂ ਦੇ ਖੇਤਾਂ ਦੇ ਜਾ ਕੇ ਕਿਸਾਨਾਂ ਤੋਂ ਪੁੱਛ ਕੇ ਅਸੀਂ ਜਿਹੜੀ ਹੈਗੀ ਵੀ ਕਿੰਨੇ ਖਰਚੇ ਆਉਂਦੇ ਆ, ਕੀ ਮੁਨਾਫਾ ਆਉਂਦਾ, ਤਾਂ ਉਹ ਅਸੀਂ ਜਿਹੜਾ ਹੈਗਾ ਦੇਖਿਆ ਤਾਂ ਉਹਦੇ ਵਿੱਚ ਤਕਰੀਬਨ ਤੁਸੀਂ ਦੇਖ ਸਕਦੇ ਹੋ ਇੱਧਰ ਅਸੀਂ ਇਹਦਾ ਜਿਹੜਾ ਚਾਰਟ ਲਾਇਆ ਹੋਇਆ, ਸ਼ੁੱਧ ਮੁਨਾਫਾ ਦੇਖੀਏ ਇਹਦਾ ਤਾਂ ਸਾਡੀ ਜਿਹੜੀ ਹੈਗੀ ਆ ਲੰਮਾ ਸਮਾਂ ਲੈਣ ਵਾਲੀ ਕਿਸਮ ਦੇ ਮੁਕਾਬਲੇ ਦੋ ਸੌ ਸਤਾਰਾਂ ਰੁਪਏ ਸ਼ੁੱਧ ਮੁਨਾਫਾ ਜਿਹੜਾ ਜ਼ਿਆਦਾ ਇਹਦਾ,
ਅੱਛਾ ਜੀ।
ਕਿਉਂਕਿ ਜਿਹੜੇ ਖੇਤੀ ਖਰਚਿਆਂ ਦੇ ਵਿੱਚ ਪੰਜ ਹਜ਼ਾਰ ਰੁਪਏ ਖਰਚਾ ਘੱਟ ਆਉਂਦਾ ਇਹਦੇ ਉੱਤੇ।
ਅੱਛਾ ਜੀ।
ਸੋ ਇਸ ਕਰਕੇ ਜਿਹੜਾ ਹੈਗਾ ਤੇ ਜਿਹੜਾ ਸਾਨੂੰ ਸ਼ੁੱਧ ਮੁਨਾਫਾ ਜਿਹੜਾ ਹੈਗਾ ਇਸ ਕਿਸਮ ਦਾ ਜਿਹੜਾ ਸਾਨੂੰ ਜ਼ਿਆਦਾ ਮਿਲਦਾ ਹੈਗਾ। ਬਹੁਤ ਵਧੀਆ ਕਿਸਮ ਅਪਣਾ ਰਹੇ ਨੇ ਜ਼ਿਮੀਂਦਾਰ। ਇਸ ਵਾਰ ਵੀ ਜਿਹੜਾ ਸਾਨੂੰ ਜਿਹੜਾ ਹੈਗਾ ਜਿਹੜੇ ਸਾਡੇ ਖੇਤਰੀ ਮੇਲੇ ਲੱਗੇ ਆ ਤਾਂ ਉਹਦੇ ਵਿੱਚ ਬਹੁਤ ਸੋਹਣੀ ਜਿਹੜੀ ਬੀਜ ਦੀ ਸੇਲ ਇਸ ਕਿਸਮ ਦੀ ਹੋ ਰਹੀ ਆ।
ਜੀ।
ਦੂਸਰੀ ਜਿਹੜੀ ਉਹਦੇ ਨਾਲ ਜਿਹੜੀ ਕਿਸਮ ਹੈਗੀ ਆ ਪੀ ਆਰ ਇੱਕ ਸੌ ਇਕੱਤੀ, ਇਹ ਵੀ ਜਿਹੜੀ ਹੈਗੀ ਕਿਸਮ ਬੜੀ ਅੱਛੀ ਕਿਸਮ ਹੈਗੀ ਆ, ਦਰਮਿਆਨਾ ਸਮਾਂ ਲੈਂਦੀ ਆ, ਲਵਾਈ ਤੋਂ ਬਾਅਦ ਜਿਹੜੀ ਹੈਗੀ ਆ ਇੱਕ ਸੌ ਦਸ ਦਿਨਾਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਆ।
ਪੀ ਆਰ ਇੱਕ ਸੌ ਇਕੱਤੀ, ਹੂੰ
ਰਿਕਾਰਡ ਇਹਦਾ ਵੀ ਉਤਪਾਦਨ ਆ, ਪਿਛਲੇ ਸਾਲ ਜਿਹੜੀ ਇਹਦੀ ਉਤਪਾਦਕਤਾ ਹੈਗੀ ਜ਼ਿਮੀਂਦਾਰਾਂ ਦੇ ਖੇਤਾਂ ਤੇ ਬੜੀ ਸੋਹਣੀ, ਉਹ ਪੈਂਤੀ ਸੈਂਤੀ ਕੁਇੰਟਲ ਤੀਕੇ ਜਿਹੜੇ ਝਾੜ ਦਿੰਦੀ ਹੈਗੀ ਆ। ਔਰ ਇਹ ਜਿਹੜੀ ਕਿਸਮ ਹੈਗੀ ਆ ਇਹਦੇ 'ਚ ਵੀ ਖਰਚੇ ਘੱਟ ਆ ਔਰ ਇਹਦਾ ਝਾੜ ਕਾਫੀ ਜ਼ਿਆਦਾ ਹੋਣ ਕਰਕੇ ਇਹਦੇ ਤੇ ਤਕਰੀਬਨ ਹਜ਼ਾਰ ਰੁਪਏ ਤੋਂ ਵੀ ਵੱਧ ਜਿਹੜਾ ਹੈਗਾ ਸਾਡਾ ਲੰਮਾ ਸਮਾਂ ਲੈਣ ਵਾਲੀ ਕਿਸਮਾਂ ਦੇ ਮੁਕਾਬਲੇ ਜਿਹੜਾ ਸਾਨੂੰ ਇਹਦੇ ਤੋਂ ਵੱਧ ਮਿਲ ਜਾਂਦਾ ਜੇ ਅਸੀਂ ਸਾਰੇ ਖੇਤੀ ਖਰਚੇ ਆਪਾਂ ਵਿੱਚ ਗਿਣੀਏ ਤਾਂ। ਸੋ ਮੈਂ ਕਿਸਾਨ ਵੀਰਾਂ ਨੂੰ ਇੱਥੇ ਇਹੀ ਬੇਨਤੀ ਕਰੂੰਗਾ ਕਿ ਆਪਾਂ ਜਿਹੜਾ ਨਾ ਇਕੱਲੇ ਮੰਡੀ ਦੇ ਵਿੱਚ ਗੱਟੇ ਨਾ ਗਿਣੀਏ, ਆਪਾਂ ਸਾਰਾ ਹਿਸਾਬ ਕਿਤਾਬ ਰੱਖੀਏ ਵੀ ਕਿੰਨਾ ਸਾਡਾ ਖਰਚਾ ਆਇਆ ਔਰ ਕਿੰਨੀ ਪੈਸੇ ਸਾਡੇ ਜੇਬ 'ਚ ਪਏ।
ਕਿਉਂਕਿ ਖੇਤੀ ਨੂੰ ਜਦੋਂ ਅਸੀਂ ਬਿਜ਼ਨਸ ਦੀ ਵੰਨਗੀ ਦੇ ਤੌਰ ਤੇ ਲਵਾਂਗੇ ਤਾਂ ਤਾਂ ਹੀ ਜਿਹੜੀ ਹੈਗੀ ਹੈ ਖੇਤੀ ਇੱਕ ਜਿਹੜਾ ਲਾਹੇਵੰਦ ਧੰਦਾ ਬਣ ਸਕਦੀ ਆ। ਉਹ ਸਾਨੂੰ ਕਿੰਨੇ ਅਸੀਂ ਉਹਦੇ 'ਚ ਪੈਸੇ, ਸਾਡਾ ਖਰਚਾ ਕਿੰਨਾ ਹੋਇਆ, ਕਿੰਨਾ ਸਾਨੂੰ ਸ਼ੁੱਧ ਮੁਨਾਫਾ ਮਿਲਿਆ, ਤਾਂ ਫਿਰ ਜ਼ਰੂਰ ਜਿਹੜਾ ਹੈਗਾ ਸਾਡਾ ਕਿਸਾਨ ਵੀਰ ਇਸ ਵੱਲ ਜਿਹੜੇ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਵੱਲ ਆ ਵੀ ਰਿਹਾ ਔਰ ਆਉਣ ਵਾਲੇ ਸਮੇਂ 'ਚ ਉਮੀਦ ਆ ਵੀ ਕਿਸਾਨ ਇਸ ਵੱਲ ਜਿਹੜੇ ਹੈਗੇ ਹੋਰ ਉਹ ਅੱਗੇ ਆਉਣਗੇ।
ਕਈ ਕਿਸਾਨ ਵੀਰ ਇਸ ਗੱਲ ਦੀ ਸ਼ਿਕਾਇਤ ਵੀ ਕਰ ਦਿੰਦੇ ਨੇ ਕਿ ਇਹਨੂੰ ਐਸ ਕਿਸਮ ਨੂੰ ਆਹ ਪ੍ਰੋਬਲਮ ਆ ਰਹੀ ਹੈ, ਇਹਨੂੰ ਆਹ ਰਹੀ ਹੈ ਆ ਰਹੀ ਆ, ਜਾਂ ਇਹ ਜੇ ਇੱਕ ਸੌ ਛੱਬੀ ਦੀ ਗੱਲ ਆ ਤਾਂ ਉਹ 'ਚ ਵੀ ਕਈਆਂ ਨੇ ਸ਼ਿਕਾਇਤ ਕੀਤੀ ਆ। ਉਹਦੇ ਬਾਰੇ ਤੁਸੀਂ ਕੀ ਕਹੋਗੇ ਕਿ ਉਹ ਉਹਦੇ ਬਾਰੇ ਜਾਂ ਕਿਸਾਨ ਵੀਰ ਕੋਈ ਗਲਤੀ ਕਰ ਕਰ ਰਹੇ ਨੇ ਜਾਂ ਸ਼ਾਇਦ ਹਜੇ ਖੋਜ ਦੇ ਵਿੱਚ ਕੋਈ ਕਮੀ ਹੈ?
ਨਹੀਂ, ਦੇਖੋ, ਜਿਹੜੀ ਖੋਜ ਦੇ ਵਿੱਚ ਜਦੋਂ ਕੋਈ ਵੀ ਕਿਸਮ ਆ ਨਾ ਜੀ, ਉਹਦੇ ਤੇ ਬੜੀ ਹੀ ਬਰੀਕ ਛਾਨਣੀ ਲਾ ਕੇ ਅਸੀਂ ਕੋਈ ਵੀ ਕਿਸਮਾਂ, ਚਾਹੇ ਕੋਈ ਉਤਪਾਦਨ ਤਕਨੀਕ ਆ, ਉਸ ਤੋਂ ਬਾਅਦ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀ ਜਾਂਦੀ, ਕੋਈ ਗੁੰਜਾਇਸ਼ ਨਹੀਂ ਰਹਿ ਜਾਂਦੀ ਗੀ।
ਜੀ,
ਸੋ ਇਸ ਵੇਲੇ ਕੋਈ ਜਿਹੜੀ ਜਿੰਨੀਆਂ ਸਾਡੀਆਂ ਕਿਸਮਾਂ ਨੇ ਘੱਟ ਸਮਾਂ ਲੈਂਦੀਆਂ। ਦੇਖੋ, ਮੁੱਖ ਸਮੱਸਿਆਵਾਂ ਇਸ ਵੇਲੇ ਕੀ ਨੇ ਝੋਨੇ ਨਾਲ ਜਿਹੜੀਆਂ ਜੁੜੀਆਂ ਹੋਈਆਂ? ਨੰਬਰ ਇੱਕ, ਪਾਣੀ ਦਾ ਡਿੱਗਦਾ ਪੱਧਰ, ਸਾਡੀਆਂ ਕਿਸਮਾਂ ਪਾਣੀ ਘੱਟ ਲੈਂਦੀਆਂ ਨੇ। ਨੰਬਰ ਦੋ ਤੇ ਪਰਾਲੀ ਦੀ ਸਮੱਸਿਆ ਹੈਗੀ, ਪਰਾਲੀ ਤਕਰੀਬਨ ਸਾਡੀਆਂ ਸਾਰੀਆਂ ਕਿਸਮਾਂ ਦੀ ਜਿਹੜੀ ਹੈਗੀ ਆ ਲੰਮਾ ਸਮਾਂ ਲੈਣ ਵਾਲੀ ਕਿਸਮਾਂ ਦੇ ਮੁਕਾਬਲੇ ਘੱਟ ਆ। ਤੀਜਾ ਹੈਗਾ ਬਿਮਾਰੀ ਠਮਾਰੀ ਤੇ ਕੀੜੇ ਮਕੌੜੇ। ਸੋ ਬਿਮਾਰੀਆਂ ਤੋਂ ਵੀ ਜਿਹੜੀਆਂ ਜਿੰਨੀਆਂ ਸਾਡੀਆਂ ਕਿਸਮਾਂ ਨੇ ਸਾਰੀਆਂ ਜਿਹੜੀਆਂ ਹੈਗੀਆਂ ਝੁਲਸ ਰੋਗ, ਬੈਕਟੀਰੀਅਲ ਬਲਾਈਟ ਜਿਹੜੀ ਬਿਮਾਰੀ ਆ, ਉਹ ਤੋਂ ਰਹਿਤ ਨੇ। ਬਾਕੀ ਜਿਹੜੀ ਗੱਲ ਹੈਗੀ ਮਿਲਿੰਗ ਕੁਆਲਿਟੀ ਦੀ, ਮਿਲਿੰਗ ਕੁਆਲਿਟੀ ਵੀ ਜਿਹੜੀ ਹੈਗੀ ਆ ਸਾਡੀਆਂ ਸਾਰੀਆਂ ਕਿਸਮਾਂ ਦੇ ਜਿਹੜੇ ਸਾਬਤ ਚੌਲਾਂ ਦੀ ਜਿਹੜੀ ਮਾਤਰਾ ਹੈਗੀ ਆ ਉਹ ਬਹੁਤ ਵਧੀਆ ਹੈਗੀ ਆ। ਸੋ ਬਹੁਤ ਵਧੀਆ ਕਿਸਮਾਂ ਨੇ ਸਾਰੀਆਂ।
ਕਿਤੇ ਨਾ ਕਿਤੇ ਰੈਕਮੈਂਡੇਸ਼ਨ ਜਿਹੜੀਆਂ ਯੂਨੀਵਰਸਿਟੀ ਦੀਆਂ, ਸ਼ਾਇਦ ਮੈਨੂੰ ਲੱਗਦਾ ਕਿ ਉਹਨਾਂ ਨੂੰ ਵੀ ਅਸੀਂ ਕਈ ਵਾਰੀ ਅੱਖੋਂ ਪਰੋਖੇ ਕਰ ਜਾਂਦੇ ਹਾਂ।
ਤੇ ਦੇਖੋ, ਅੱਖੋਂ ਪਰੋਖੇ ਜਿਹੜੇ ਦੇਖੋ ਜ਼ਿਮੀਂਦਾਰ ਜ਼ਿਮੀਂਦਾਰ ਜਿਹੜਾ ਸਾਡਾ ਕਿਸਾਨ ਵੀਰ ਆ ਨਾ, ਉਹਦਾ ਬੜਾ ਤਜਰਬਾ,
ਕਈ ਵਾਰੀ ਖਾਦ ਜੀ ਜੀ ਜੀ,
ਪਰ ਕਈ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਹੈਗੀਆਂ ਉਹ ਕਈ ਵਾਰ ਜ਼ਿਮੀਂਦਾਰ ਦੇ ਅੱਖੋਂ ਪਰੋਖੇ, ਜਾਂ ਕਈ ਵਾਰ ਹੁੰਦਾ ਵੀ ਰੀਸੋ ਰੀਸ ਵੀ ਪਿਛਲੇ ਸਾਲ ਉਹ ਕਿਸਮ ਲਾਈ ਸੀ ਕਿਸੇ ਨੇ, ਆਪਾਂ ਉਹ ਲਾ ਲਈ।
ਹੂੰ ਜੀ।
ਤਾਂ ਪਰ ਹੁਣ ਥੋੜ੍ਹਾ ਜਿਹਾ ਜਿਹੜਾ ਨਾ ਬੜਾ ਫਰਕ ਪੈ ਗਿਆ ਜ਼ਿਮੀਂਦਾਰ ਭਰਾਵਾਂ ਦਾ, ਕਿਉਂਕਿ ਖੇਤੀ ਸਾਹਿਤ ਨਾਲ ਬਹੁਤ ਜੁੜ ਗਏ।
ਹੂੰ
ਔਰ ਜਿਵੇਂ ਸਾਡਾ ਚੰਗੀ ਖੇਤੀ ਆ ਜਾਂ ਅਸੀਂ ਜਿਹੜਾ ਹੈਗਾ ਖੇਤੀ ਸੰਦੇਸ਼ ਹਰ ਹਫ਼ਤੇ, ਉਹਦੇ ਬੜੇ ਸਾਡੇ ਜਿਹੜੇ ਹੈਗੇ ਨੇ ਜਿਹੜੇ ਕਿਸਾਨ ਉਹਦੇ ਨਾਲ ਜੁੜੇ ਹੋਏ ਨੇ, ਤੇ ਉਹਦੇ 'ਚ ਸਾਡਾ ਹਰ ਹਫ਼ਤੇ ਜਿਹੜਾ ਹਰੇਕ ਬੁੱਧਵਾਰ ਮੈਸੇਜ ਪਹੁੰਚ ਜਾਂਦਾ ਲੋਕਾਂ ਨੂੰ WhatsApp ਦੇ ਉੱਪਰ ਜ਼ਿਮੀਂਦਾਰ ਭਰਾਵਾਂ ਨੂੰ।
ਸਮਝ ਗਿਆ।
ਤਾਂ ਮੇਰੇ ਹਿਸਾਬ 'ਚ ਆ ਵੀ ਹੁਣ ਜ਼ਿਮੀਂਦਾਰ ਕਾਫੀ ਜਿਹੜਾ ਹੈਗਾ ਇਸ ਗੱਲ ਤੇ ਅਵੇਅਰ ਹੋ ਗਿਆ ਔਰ ਜਦੋਂ ਸਾਡੇ ਕੋਲ ਆਉਂਦੇ ਨੇ ਦੱਸਦੇ ਨੇ ਕਿ ਯਾਰ ਅਸੀਂ ਆਹ ਕਿਸਮਾਂ ਹੁਣ ਲੰਮਾ ਸਮਾਂ ਲੈਣ ਵਾਲੀ ਕਿਸਮਾਂ ਡਾਕਟਰ ਸਾਹਿਬ ਕੋਈ ਫਾਇਦਾ ਨਹੀਂਗਾ, ਅਸੀਂ ਇਹ ਛੱਡ ਕੇ ਜਿਹੜਾ ਹੈਗਾ ਅਸੀਂ ਛੋਟਾ ਸਮਾਂ ਲੈਣ ਵਾਲੀ ਕਿਸਮਾਂ ਵੱਲ ਆ ਰਹੇ ਹਾਂ।
ਆ ਰਹੇ ਨੇ,
ਸੋ ਹਾਂ, ਬਿਲਕੁਲ ਜ਼ਿਮੀਂਦਾਰਾਂ ਦੇ ਆਪ ਦੀ ਜ਼ਬਾਨੀ ਆ ਵੀ ਉਹ ਇਸ ਪਾਸੇ ਨੂੰ ਆ ਰਹੇ ਹੈਗੇ ਆ,
ਉਹ ਆਪਣੇ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਦੇ ਨੇ ਯੂਨੀਵਰਸਿਟੀ ਨਾਲ।
ਕਰਦੇ ਨੇ ਬਿਲਕੁਲ ਜੀ।
ਸਰ ਅੱਗੇ ਕਿਹੜੀ ਕੁਆਲਿਟੀ?
ਅੱਗੇ ਜਿਹੜੀ ਹੈਗੀ ਜੀ ਪੀ ਆਰ ਇੱਕ ਸੌ ਅਠਾਈ ਕਿਸਮਾਂ, ਇਹ ਵੀ ਬੜੀ ਵਧੀਆ ਕਿਸਮਾਂ, ਤਕਰੀਬਨ ਜਿਹੜੀ ਪਿਛਲੇ ਸਾਲ ਛੇ ਪਰਸੈਂਟ ਰਕਬੇ ਤੇ ਇਹ ਵੀ ਲਾਈ ਗਈ।
ਜੀ ਆ ਬਲ ਜੀ,
ਇਹਦੀ ਵੀ ਨਿਸ਼ ਜਿਹੜੀ ਹੈਗੀ ਆ ਗੁਰਦਾਸਪੁਰ ਏਰੀਆ 'ਚ ਕਾਫੀ ਅੱਛੀ ਜਿਹੜੀ ਹੈਗੀ ਆ ਪਟਿਆਲੇ ਏਰੀਏ ਦੇ ਵਿੱਚ ਜਾਂ ਹੋਰ ਸਾਰੇ ਪੰਜਾਬ 'ਚ ਹੀ ਹੈਗੀ ਆ। PAU ਦੋ ਸੌ ਇੱਕ ਜਿਹੜੀ ਕਿਸਮ ਸੀਗੀ, ਉਹਨੂੰ ਸੋਧ ਕੇ ਜਿਹੜੀ ਹੈਗੀ ਇਹ ਕਿਸਮ ਬਣਾਈ ਆ ਅਸੀਂ।
ਅੱਛਾ ਜੀ।
ਤਾਂ ਇਹ ਕਿਸਮ ਵੀ ਕਾਫੀ ਜਿਹੜੀ ਪ੍ਰਚਲਿਤ ਹੋਈ ਆ। ਔਰ ਇਸ ਤੋਂ ਬਾਅਦ ਪੀ ਆਰ ਇੱਕ ਸੌ ਚੌਦਾਂ ਜਿਹੜੇ ਦੱਖਣ ਪੱਛਮੀ ਜ਼ਿਲ੍ਹੇ ਆਪਣੇ, ਉੱਥੇ ਕਾਫੀ ਪ੍ਰਚਲਿਤ ਕਿਸਮ ਹੈਗੀ ਇਹ।
ਇੱਕ ਸੌ ਚੌਦਾਂ, ਠੀਕ ਹੈ ਜੀ। ਇਹ ਪ੍ਰਚਲਿਤ ਹੈ,
ਹਾਂਜੀ, ਇਹ ਉੱਨੀ ਸੌ ਅਠਾਨਵੇਂ ਦੀ ਸਾਡੀ ਸਿਫਾਰਿਸ਼ ਕੀਤੀ ਹੈ, ਪਰ ਹਜੇ ਤੱਕ ਚੱਲ ਰਹੀ ਆ, ਚੱਲ ਰਹੀ ਆ।
ਚੱਲ ਰਹੀ ਹੈ, ਕਾਫੀ ਲੰਬੇ ਸਮੇਂ ਤੋਂ ਚੱਲ ਰਹੀ ਹੈ ਫਿਰ ਤਾਂ
ਸੋ ਇਹ ਹਾਂਜੀ ਕਾਫੀ ਲੰਮੇ ਸਮੇਂ ਤੋਂ। ਇਹਦੇ ਜਿਹੜੇ ਦਾਣੇ ਹੈਗੇ ਬੜੇ ਪਤਲੇ ਦਾਣੇ ਆ, ਐਕਸਪੋਰਟ ਕੁਆਲਿਟੀ ਦੇ ਦਾਣੇ ਨੇ।
ਜੀ। ਜੀ, ਇਹ ਵਾਲਾ ਨਾ ਜੀ।
ਤਾਂ ਇਹ ਹਾਂਜੀ ਇਹ ਕਿਸਮ ਜਿਹੜੀ ਹੈਗੀ ਆ, ਇਹ ਵੀ ਅਪਣਾਈ ਜਾ ਰਹੀ ਆ ਜਿਹੜੇ ਦੱਖਣ ਪੱਛਮੀ ਜ਼ਿਲ੍ਹਿਆਂ ਦੇ ਵਿੱਚ।
ਜੀ ਹਾਂਜੀ।
ਇਹ ਤਕਰੀਬਨ ਜਿਹੜੀ ਹੈਗੀ ਇੱਕ ਸੌ ਪੰਦਰਾਂ ਦਿਨ ਲੈਂਦੀ ਲਵਾਈ ਤੋਂ ਬਾਅਦ।
ਜੀ।
ਤੇ ਇਸ ਤੋਂ ਬਾਅਦ ਪੀ ਆਰ ਇੱਕ ਸੌ ਤੀਹ ਕਿਸਮ ਹੈਗੀ ਆ, ਇਹ ਵੀ ਜਿਹੜੀ ਹੈਗੀ ਆ ਔਸਤ ਤੀਹ ਕੁਇੰਟਲ ਝਾੜ ਹੈਗਾ ਇਹਦਾ।
ਜੀ। ਜੀ।
ਤਾਂ ਜਿਹੜੀਆਂ ਇਸ ਤਰ੍ਹਾਂ ਪੀ ਆਰ ਇੱਕ ਸੌ ਉਨੱਤੀ ਕਿਸਮਾਂ, ਪੀ ਆਰ ਇੱਕ ਸੌ ਸਤਾਈ ਕਿਸਮਾਂ, ਪੀ ਆਰ ਇੱਕ ਸੌ ਇੱਕੀ ਕਿਸਮ ਵੀ ਜਿਹੜੀ ਹੈਗੀ ਆ, ਕਿਸੇ ਸਮੇਂ ਇਹਨੇ ਵੀ ਜਿਹੜਾ ਹੈਗਾ ਕਾਫੀ ਰਕਬਾ ਜਿਹੜਾ ਲਿਆ ਸੀਗਾ, ਪਰੰਤੂ ਹੁਣ ਕਿਉਂਕਿ ਕਿਸਮ ਕਾਫੀ ਪੁਰਾਣੀ ਹੋ ਗਈ ਤਾਂ ਜਿਹੜੀ ਹੈਗੀ ਆ ਇਹਦੇ ਮੁਕਾਬਲੇ ਹੋਰ ਕਿਸਮਾਂ ਨੇ ਉਹ ਪੈਰ ਪਸਾਰ ਰਹੀਆਂ, ਜਿਵੇਂ ਪੀ ਆਰ ਇੱਕ ਸੌ ਇਕੱਤੀ ਹੈਗੀ ਆ, ਉਹ ਕਾਫੀ ਪ੍ਰਚਲਿਤ ਹੋ ਰਹੀ ਆ, ਪੀ ਆਰ ਇੱਕ ਸੌ ਛੱਬੀ ਪ੍ਰਚਲਿਤ ਹੋ ਰਹੀ ਆ।
ਜੀ, ਇਹ ਵਾਲੇ ਜੀ। ਜੀ ਪੈਰ ਪਸਾਰ ਜੀ। ਜੀ। ਜੀ।
ਸੋ ਮੇਰਾ ਕਹਿਣ ਤੋਂ ਭਾਵ ਵੀ ਜਿਹੜੀਆਂ ਸਾਡੀਆਂ ਕਾਫੀ ਡਾਈਵਰਸਿਟੀ ਹੈਗੀ ਸਾਡੀਆਂ ਕਿਸਮਾਂ ਦੇ ਵਿੱਚ।
ਜੀ।
ਸੋ ਕਿਸਾਨ ਵੀਰ ਆਪਣੇ ਖਿੱਤੇ ਦੇ ਹਿਸਾਬ ਨਾਲ ਕਿਹੜੀ ਕਿਸਮ ਦੀ ਉੱਥੇ ਮਾਰਕੀਟਿੰਗ ਹੈਗੀ ਆ, ਕਿੱਦਾਂ ਦਾ ਪਾਣੀ, ਦੇਖੋ ਜਿੱਥੇ ਮਾੜਾ ਪਾਣੀ ਅਸੀਂ ਕਹਿੰਦੇ ਉੱਥੇ ਪੀ ਆਰ ਇੱਕ ਸੌ ਸਤਾਈ ਨਾ ਲਾਓ, ਠੀਕ ਹੈ ਜੀ। ਸੋ ਕਿੱਦਾਂ ਦੀ ਮਾਰਕੀਟਿੰਗ ਹੈਗੀ ਉੱਥੇ, ਜਿਹੜੀ ਕਿਸਮ ਜ਼ਿਆਦਾ ਵਿਕਦੀ ਆ, ਕਿਹੜੀ ਕਿਸਮ ਦਾ ਤੁਹਾਡੇ ਕਿੱਦਾਂ ਦੀ ਤੁਹਾਡੀ ਜ਼ਮੀਨ, ਤੁਹਾਡੀ ਜ਼ਮੀਨ ਕਿਹੜੀ ਕਿਸਮ ਨੂੰ ਮੰਨਦੀ ਆ। ਸੋ ਗਿਆਰਾਂ ਕਿਸਮਾਂ ਦੀ ਸਿਫਾਰਿਸ਼ ਕਰਦੇ ਆ। ਸੋ ਕਿਸਾਨ ਵੀਰ ਆਪਣੀ ਜਿਹੜੀ ਹੈਗੀ ਆ ਖੇਤ ਦੇ ਹਿਸਾਬ ਨਾਲ, ਮੰਡੀਕਰਨ ਦੇ ਹਿਸਾਬ ਨਾਲ ਇਹਨਾਂ ਕਿਸਮਾਂ ਦੀ ਚੋਣ ਕਰ ਸਕਦੇ ਆ। ਔਰ ਸਾਰੀਆਂ ਕਿਸਮਾਂ ਜਿਹੜੀਆਂ ਅੱਜ ਤੁਹਾਨੂੰ ਇਹ ਹੈਗਾ ਜਿਹੜਾ ਸਾਡਾ ਬੀਜ ਇਹਦਾ ਉਪਲਬਧ ਹੈਗੇ ਆ। ਔਰ ਅੱਠ ਕਿਲੋ ਦੀ ਥੈਲੀ ਜਿਹੜੀ ਇਹ ਪਰਮਲ ਕਿਸਮਾਂ ਦੀ ਸਾਢੇ ਚਾਰ ਸੌ ਰੁਪਏ ਦੀ ਜਿਹੜੀ ਅੱਠ ਕਿਲੋ ਦੀ ਥੈਲੀ ਉਹ ਮਿਲ ਰਹੀ ਹੈਗੀ ਆ।
ਜੀ, ਠੀਕ ਹੈ ਜੀ, ਓਕੇ।
ਇਹਦੇ ਨਾਲ ਨਾਲ ਜਿਹੜੀਆਂ ਜੇ ਬਾਸਮਤੀ ਕਿਸਮਾਂ ਦੀ ਗੱਲ ਕਰੀਏ,
ਮੇਲੇ ਤੋਂ ਬਾਅਦ ਵੀ ਇਹ ਅਵੇਲੇਬਲ ਰਹਿਣਗੀਆਂ?
ਮੈਂ ਜੀ ਮੇਲੇ ਤੋਂ ਬਾਅਦ ਵੀ ਬਿਲਕੁਲ ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਤੋਂ ਵੀ ਕਿਸਾਨ ਵੀਰ ਲੈ ਸਕਦੇ ਨੇ, ਜਾਂ ਸਾਡੇ ਜਿਹੜੇ ਗੇਟ ਨੰਬਰ ਇੱਕ ਦੇ ਉੱਤੇ ਜਿਹੜੀ ਹੈਗੀ ਆ ਇੱਕ ਸਾਡੀ ਦੁਕਾਨ ਹੈਗੀ ਆ ਬੀਜਾਂ ਦੀ, ਉੱਥੋਂ ਵੀ ਜਿਹੜੇ ਇਹ ਲੈ ਸਕਦੇ ਆ।
ਠੀਕ ਹੈ ਜੀ।
ਪਰ ਫਿਰ ਵੀ ਜਿਹੜੇ ਪਹਿਲਾਂ ਆਓ ਪਹਿਲਾਂ ਪਾਓ ਦੇ ਆਧਾਰ ਤੇ ਕਈ ਵਾਰ ਕਿਉਂਕਿ ਲਿਮਟਿਡ ਸੀਡ ਹੁੰਦਾ, ਜਿਹੜਾ ਸੀਡ ਲਿਮਟਿਡ ਆ, ਸੋ ਜਿਹੜਾ ਕਿਸਾਨ ਜੇ ਪਹਿਲਾਂ ਜਿਹੜੇ ਆਉਣਗੇ ਤਾਂ ਕਈ ਵਾਰ ਸੀਡ ਖਤਮ ਵੀ ਹੋ ਸਕਦਾ, ਖਿੱਚ ਬਹੁਤ ਜ਼ਿਆਦਾ ਹੈਗੀ ਖੇਤੀਬਾੜੀ ਯੂਨੀਵਰਸਿਟੀ ਦੇ ਜਿਹੜਾ ਬੀਜ ਦੀ ਖਿੱਚ ਕਿਸਾਨਾਂ ਦੇ ਵਿੱਚ ਕਾਫੀ ਹੈਗੀ ਆ।
ਜੀ, ਹਾਂ ਹਾਂ ਜੀ ਜੀ, ਕਾਫੀ ਹੈ ਸਰ।
ਤਾਂ ਹਾਂ ਬਿਲਕੁਲ ਬਾਸਮਤੀ ਦੇ ਵਿੱਚ ਵੀ ਜਿਹੜੀ ਇਸੇ ਸਾਲ ਹੀ ਅਸੀਂ ਜਿਹੜੀ ਪੂਸਾ ਬਾਸਮਤੀ ਅਠਾਰਾਂ ਸੌ ਸੰਤਾਲੀ ਜਿਹੜੀ ਕਿਸਮ ਆ, ਇਹ ਇਹ ਜਿਹੜੀ ਕਿਸਮ ਹੈਗੀ ਆ ਲਵਾਈ ਤੋਂ ਬਾਅਦ ਤਕਰੀਬਨ ਨੜਿਨਵੇਂ ਦਿਨਾਂ 'ਚ ਪੱਕ ਕੇ ਤਿਆਰ ਹੋ ਜਾਂਦੀ ਆ ਔਰ ਔਸਤ ਜਿਹੜਾ ਝਾੜ ਇਹਦਾ ਹੈਗਾ ਉੱਨੀ ਕੁਇੰਟਲ।
ਬਾਸਮਤੀ ਆਪਣੇ ਕੋਲ ਅੱਗੇ ਪਲੀਜ਼। ਜੀ। ਅੱਛਾ ਜੀ।
ਇਹ ਜਿਹੜੀ ਹੈਗੀ ਕਿਸਮ ਪੂਸਾ ਬਾਸਮਤੀ ਪੰਦਰਾਂ ਸੌ ਨੌ ਨੂੰ ਸੋਧ ਕੇ ਬਣਾਈ ਆ, ਜਿਹਦੇ 'ਚ ਕਿ ਜਿਹੜੀ ਹੈਗੀ ਆ ਝੋਲਸ ਰੋਗ ਤੇ ਘੰਡੀ ਰੋਗ ਨੂੰ ਜਿਹੜੀ ਹੈਗੀ ਆ ਸਹਿਣ ਸਹਿਣ ਸ਼ਕਤੀ ਹੈਗੀ ਆ, ਕਿਉਂਕਿ ਪੰਦਰਾਂ ਸੌ ਨੌ ਦੇ ਵਿੱਚ ਝੋਲਸ ਰੋਗ ਤੇ ਘੰਡੀ ਰੋਗ ਦੀ ਜਿਹੜੀ ਸਹਿਣ ਸ਼ਕਤੀ ਨਹੀਂ ਹੈਗੀ ਗੀ।
ਅੱਛਾ ਜੀ।
ਇਸ ਤੋਂ ਇਲਾਵਾ ਜਿਹੜੀ ਜਿਹੜੀ ਸਾਡੀ ਪੰਜਾਬ ਬਾਸਮਤੀ ਸੱਤ, ਇਹ ਵੀ ਬੜੀ ਵਧੀਆ ਕਿਸਮ ਆ।
ਅੱਛਾ ਜੀ।
ਇਹ ਤਕਰੀਬਨ ਇੱਕ ਸੌ ਇੱਕ ਦਿਨਾਂ 'ਚ ਪੱਕ ਕੇ ਤਿਆਰ ਹੋ ਜਾਂਦੀ ਆ। ਪਰਾਲੀ ਘੱਟ ਆ, ਸਮਾਂ ਗਿਆਰਾਂ ਇੱਕੀ ਤੋਂ ਇੱਕ ਹਫ਼ਤਾ ਘੱਟ ਲੈਂਦੀ ਆ, ਮਹਿਕ ਜ਼ਿਆਦਾ ਇਹਦੇ ਵਿੱਚ ਔਰ ਬਹੁਤ ਵਧੀਆ ਕਿਸਮ ਹੈ ਕਿ ਝਾੜ ਇਹਦਾ ਵੀ ਉੱਨੀ ਕੁਇੰਟਲ ਦਾ ਹੈਗਾ ਪ੍ਰਤੀ ਏਕੜ ਹੈਗਾ।
ਹੂੰ ਝਾੜ ਉੱਥੇ ਰਹਿੰਦਾ। ਠੀਕ ਹੈ ਜੀ।
ਹਾਂਜੀ, ਔਸਤ ਝਾੜ ਆ, ਇਸ ਤੋਂ ਵੱਧ ਵੀ ਸਾਡੇ ਕਿਸਾਨ ਵੀਰ ਸਾਨੂੰ ਦੱਸਦੇ ਨੇ।
ਤਕਰੀਬਨ ਇਹ ਪੂਰੇ ਪੰਜਾਬ 'ਚ ਕਾਮਯਾਬ ਹੈ।
ਹਾਂ ਬਿਲਕੁਲ ਜੀ, ਬਿਲਕੁਲ, ਇਹ ਪੂਰੇ ਪੰਜਾਬ ਲਈ ਅਸੀਂ ਜਿਹੜੀ ਸਿਫਾਰਿਸ਼ ਕਰਦੇ ਹੈਗੇ ਆ, ਕਿਉਂਕਿ ਆਮ ਤੌਰ ਤੇ ਜ਼ਿਆਦਾ ਪ੍ਰਚਲਿਤ ਕਿਸਮ ਇਹ ਪੂਸਾ ਬਾਸਮਤੀ ਗਿਆਰਾਂ ਇੱਕੀ ਹੈ, ਕਾਫੀ ਪੁਰਾਣੀ ਹੋ ਗਈ, ਪਰ ਇਹਨੂੰ ਪਰ ਜਿਹੜੀ ਹੈਗੀ ਆ ਉਹ ਜਿਹੜੀ ਝੁਲਸ ਰੋਗ ਦੀ ਸਮੱਸਿਆ ਜਿਹੜੀ ਹੈਗੀ ਰਹਿੰਦੀ ਆ।
ਠੀਕ ਹੈ ਜੀ। ਗਿਆਰਾਂ ਇੱਕੀ ਸਭ ਤੋਂ।
ਸੋ ਇਹ ਜਿਹੜੀ ਪੰਜਾਬ ਬਾਸਮਤੀ ਸੱਤ ਜਿਹੜੀ ਬੜੀ ਵਧੀਆ ਕਿਸਮ ਆ, ਇਹਦੇ ਵਿੱਚ ਮੈਂ ਸਮਝਦਾ ਵੀ ਰਕਬਾ ਵਧਾਉਣ ਦੀ ਲੋੜ ਆ, ਕਿਉਂਕਿ ਕੁਆਲਿਟੀ ਜਿਹੜੀ ਮਹਿਕ ਜਿਹੜੀ ਹੈਗੀ ਹੈ ਨਾ, ਮਹਿਕ ਬਹੁਤ ਜਿਹੜਾ ਵੱਡਾ ਕਰੈਕਟਰ ਹੈਗਾ ਬਾਸਮਤੀ ਦਾ, ਸੋ ਇਹਦੇ ਵਿੱਚ ਬਹੁਤ ਜ਼ਿਆਦਾ ਹੈਗੀ ਆ। ਇਹਦੇ ਨਾਲ ਨਾਲ ਜਿਹੜੀ ਪੂਸਾ ਬਾਸਮਤੀ ਸਤਾਰਾਂ ਅਠਾਰਾਂ, ਸੀ ਐਸ ਆਰ ਤੀਹ, ਇਹਨਾਂ ਕਿਸਮਾਂ ਦੀ ਚੋਣ ਵੀ ਸਾਡੇ ਕਿਸਾਨ ਵੀਰ ਕਰ ਸਕਦੇ ਆ।
ਜੀ ਜੀ।
ਔਰ ਬਾਸਮਤੀ ਦੇ ਵਿੱਚ ਮੈਂ ਖਾਸ ਤੌਰ ਤੇ ਬੇਨਤੀ ਕਰੂੰ ਕਿਸਾਨ ਵੀਰਾਂ ਨੂੰ ਕਿ ਜਿਹੜਾ ਲਵਾਈ ਦਾ ਸਮਾਂ ਬੜਾ ਜ਼ਰੂਰੀ ਹੈ।
ਜੀ ਜੀ।
ਅਗੇਤੀ ਲਾ ਦਿਆਂਗੇ ਤਾਂ ਮਹਿਕ ਨਹੀਂ ਆਉਣੀਗੀ, ਕਿਉਂਕਿ ਜਦੋਂ ਜਿਹੜੀ ਬਾਸਮਤੀ ਦੀ ਫਸਲ ਆ ਉਹ ਉੱਚ ਤਾਪਮਾਨ 'ਚ ਪੱਕੂਗੀ ਤਾਂ ਜਿਹੜਾ ਇਹਦਾ ਜਿਹੜਾ ਉਹਦਾ ਜਿਹੜਾ ਹੈਗਾ ਉਹਦੇ 'ਚ ਮਹਿਕ ਜਿਹੜੀ ਉਹ ਘੱਟ ਜਾਂਦੀ ਹੈ।
ਜੀ ਹਾਂਜੀ।
ਸੋ ਇਸ ਕਰਕੇ ਜਿਹੜਾ ਸਿਫਾਰਸ਼ ਸਮੇਂ ਦੇ ਉੱਪਰ ਜਿਹੜੀ ਜੇ ਅਸੀਂ ਜਿਹੜੀ ਗੱਲ ਕਰੀਏ ਪੰਜਾਬ ਬਾਸਮਤੀ ਸੱਤ, ਗਿਆਰਾਂ, ਇੱਕੀ, ਸਤਾਰਾਂ, ਅਠਾਰਾਂ ਜਾਂ ਅਠਾਰਾਂ ਸੰਤਾਲੀ ਕਿਸਮ ਹੈਗੀ ਆ, ਇਹਨਾਂ ਕਿਸਮਾਂ ਨੂੰ ਜਿਹੜਾ ਹੈਗਾ ਆਪਾਂ ਜੁਲਾਈ ਦੇ ਪਹਿਲੇ ਪੰਦਰਵਾੜੇ ਦੇ ਵਿੱਚ ਇਹਦੀ ਪੱਟ ਕੇ ਖੇਤ ਦੇ ਵਿੱਚ ਲਾਉਣਾ ਹੈਗਾ। ਔਰ ਜਿਹੜੀ ਸੀ ਐਸ ਆਰ ਤੀਹ ਤੇ ਪੰਦਰਾਂ ਸੌ ਨੌ ਹੈਗੀ ਆ, ਇਹਨੂੰ ਆਪਾਂ ਜੁਲਾਈ ਦੇ ਦੂਜੇ ਪੰਦਰਵਾੜੇ 'ਚ ਲਾਉਣਾ। ਔਰ ਇੱਕ ਮਹੀਨਾ ਪਹਿਲਾਂ ਆਪਾਂ ਜਿਹੜੀ ਹੈਗੀ ਆ ਇਹਦੀ ਪਨੀਰੀ ਬੀਜਣੀ, ਮਹੀਨੇ ਦੀ ਪਨੀਰੀ ਤੋਂ ਵੱਡੀ ਨਾ ਹੋਵੇ, ਔਰ ਕੋਸ਼ਿਸ਼ ਕਰੋ ਜਿਹੜੀ ਪੰਦਰਾਂ ਸੌ ਨੌ ਦੀ ਪਨੀਰੀ ਉਹ ਪੱਚੀਆਂ ਦਿਨਾਂ ਦੀ ਹੋਵੇ।
ਹੂੰ
ਸੋ ਬਹੁਤ ਵਧੀਆ ਜਿਹੜਾ ਹੈਗਾ ਇਹਦੇ ਵਿੱਚ ਸਾਡੇ ਕੋਲ ਵਰਾਇਟਲ ਡਾਇਵਰਸਿਟੀ ਹੈਗੀ ਆ। ਸੋ ਕਿਸਾਨ ਵੀ ਜਿਹੜਾ ਹੈਗਾ, ਹਾਂਜੀ, ਬੀਜ ਇਹਨਾਂ ਦੇ ਵੀ ਅਵੇਲੇਬਲ ਹੈਗੇ ਨੇ।
ਬੀਜ ਇਹਨਾਂ ਇਹਨਾਂ ਦੇ ਵੀ ਅਵੇਲੇਬਲ ਹੈ ਆਪਣੇ ਕੋਲ? ਠੀਕ, ਇਹਨਾਂ ਦਾ ਕੀ ਸਰ ਪ੍ਰਾਈਸ ਅਲੱਗ-ਅਲੱਗ ਹੈ ਜਾਂ?
ਤਾਂ ਹਾਂਜੀ, ਇਹਦੇ ਵਿੱਚ ਜਿਹੜਾ ਹੈਗਾ ਅੱਠ ਕਿਲੋ ਦੀ ਥੈਲੀ ਛੇ ਸੌ ਰੁਪਏ ਦੀ ਹੈਗੀ ਆ ਪੰਜਾਬ ਬਾਸਮਤੀ ਸੱਤ ਦੀ, ਅਠਾਰਾਂ ਸੰਤਾਲੀ ਦੀ, ਗਿਆਰਾਂ ਇੱਕੀ ਤੇ ਪੰਦਰਾਂ ਸੌ ਨੌ ਦੀ।
ਠੀਕ ਹੈ ਜੀ। ਠੀਕ ਹੈ। ਅੱਛਾ ਜੀ।
ਸੋ ਇਹਨਾਂ ਕਿਸਮਾਂ ਦਾ ਜਿਹੜਾ ਹੈਗਾ ਜਿਹੜਾ ਕਿਸੇ ਵੀ ਕਿਸਮ ਦੀ ਸਾਡੇ ਕਿਸਾਨ ਵੀਰ ਚੋਣ ਕਰ ਸਕਦੇ ਆ।
ਠੀਕ ਹੈ ਜੀ।
ਔਰ ਇੱਕ ਹੋਰ ਨਾਲ ਮੈਂ ਬੇਨਤੀ ਕਰੂੰਗਾ ਬਾਸਮਤੀ, ਕਿਉਂਕਿ ਦੇਖੋ ਬਾਸਮਤੀ ਜਿਹੜੀ ਹੈਗੀ ਆ ਇਹ ਇੱਕ ਸਾਡੀ ਐਕਸਪੋਰਟ ਵਾਲੀ ਕਮੋਡਿਟੀ ਆ। ਸੋ ਇਹਦੇ 'ਚ ਜ਼ਹਿਰਾਂ ਦੀ ਜਿਹੜੀ ਵਰਤੋਂ ਆ, ਜਿਹੜੇ ਸਾਡੇ ਕੀਟਨਾਸ਼ਕ ਜ਼ਹਿਰਾਂ ਨੇ ਜਾਂ ਉੱਲੀ ਨਾਸ਼ਕ ਨੇ, ਉਹਨਾਂ ਦੀ ਵਰਤੋਂ ਬੜੀ ਸਾਨੂੰ ਸੂਝ-ਬੂਝ ਨਾਲ ਕਰਨੀ ਚਾਹੀਦੀ ਆ। ਜਿਵੇਂ ਟਰਾਈਸਾਈਕਲ ਜੋ ਯੂਰਪੀਅਨ ਯੂਨੀਅਨ ਦੀ ਜਿਹੜੀ ਹੈਗੀ ਆ ਅੱਜ ਕੱਲ੍ਹ ਉਹਦੀ ਲਿਮਿਟਸ ਦਿੱਤੀਆਂ ਹੋਈਆਂ ਨੇ, ਉਹ 'ਚ ਕਈ ਵਾਰ ਟਰਾਈਸਾਈਕਲਾਜ਼ੋਲ ਕਰਕੇ ਸਾਡੇ ਜਿਹੜੇ ਐਕਸਪੋਰਟ ਰੁਕ ਜਾਂਦਾ ਹੈਗਾ। ਤੋ ਜਿਹੜੀਆਂ ਸਾਡੀਆਂ ਸਿਫਾਰਸ਼ੀ ਜਿਹੜੀਆਂ ਪੈਸਟੀਸਾਈਡ ਨੇ, ਜਿਵੇਂ ਕਿ ਐਮੀਸਟਾਰ ਟੌਪ ਆ, ਨਟੀਵੋ ਆ, ਉਹਨਾਂ ਦੀ ਜਿਹੜੀ ਵਰਤੋਂ ਸਾਡੇ ਕਿਸਾਨ ਵੀਰਾਂ ਨੂੰ ਕਰਨੀ ਚਾਹੀਦੀ ਆ, ਰਾਦਰ then ਕਿ ਅਸੀਂ ਜਿਹੜੀ ਟਰਾਈਸਾਈਕਲੋਜੋਲ ਜਿਹੜੀ ਕਿ ਸਾਡੀ ਐਕਸਪੋਰਟ ਦੇ ਵਿੱਚ ਇੱਕ ਬਹੁਤ ਵੱਡੀ ਹਰਡਲ ਹੈਗੀ ਆ, ਜਾਂ ਹੋਰ ਵੀ ਜਿਹੜੀਆਂ ਕਈ ਇਸ ਤਰ੍ਹਾਂ ਦੀਆਂ ਬਾਈ ਜਿਹੜੀਆਂ ਪੈਸਟੀਸਾਈਡ ਨੇ ਜਿਨ੍ਹਾਂ ਨੂੰ ਉਹਦੇ ਵੱਲੋਂ ਬੈਨ ਕੀਤਾ ਗਿਆ। ਸੋ ਮੈਂ ਸਮਝਦਾ ਵੀ ਜਿਹੜੇ ਹਿਸਾਬ ਨਾਲ ਆਪਣਾ ਪਾਣੀ ਦਾ ਪੱਧਰ ਡਿੱਗ ਰਿਹਾ ਜਾਂ ਹੋਰ ਆਪਣੀਆਂ ਸਮੱਸਿਆਵਾਂ ਝੋਨੇ ਨਾਲ ਰਲਦੀਆਂ ਮਿਲਦੀਆਂ ਹੈਗੀਆਂ ਨੇ, ਸੋ ਬਾਸਮਤੀ ਦਾ ਜੇ ਅਸੀਂ ਵਧੀਆ ਜਿਹੜੇ ਪੈਸਟੀਸਾਈਡ ਰੈਜ਼ੀਡਿਊ ਫ੍ਰੀ ਬਾਸਮਤੀ ਪੈਦਾ ਕਰਕੇ ਜਿਹੜਾ ਹੈਗਾ ਇਹਨੂੰ ਇੱਕ ਬਹੁਤ ਵਧੀਆ ਫਸਲ ਦੇ ਤੌਰ ਤੇ ਆਪਾਂ ਲੈ ਕੇ ਜਿਹੜਾ ਪੰਜਾਬ ਦਾ ਪਾਣੀ ਬਚਾ ਸਕਦੇ ਹਾਂ, ਤਾਂ ਜਿਹੜਾ ਬਹੁਤ ਵੱਡੀ ਜਿਹੜੀ ਕੰਟਰੀਬਿਊਸ਼ਨ ਉਹ ਹੋ ਸਕਦੀ ਹੈ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ, ਤੁਸੀਂ ਬਹੁਤ ਹੀ ਵੱਡਮੁੱਲੀ ਜਾਣਕਾਰੀ ਸਾਡੇ PR Panjab ਦੇ ਦਰਸ਼ਕਾਂ ਨਾਲ ਸਾਂਝੀ ਕੀਤੀ ਔਰ ਉਮੀਦ ਕਰਦੇ ਹਾਂ ਕਿ ਇਸ ਜਾਣਕਾਰੀ ਤੋਂ ਆਪ ਸਭ ਨੂੰ ਜਿਹੜੇ ਆ ਉਹ ਕੋਈ ਲਾਭ ਹੋਏਗਾ।
ਹਾਂਜੀ,
ਔਰ ਹਾਂਜੀ, ਬੀਜ ਜਿਹੜੇ ਆ ਯੂਨੀਵਰਸਿਟੀ ਵਿੱਚ ਅਵੇਲੇਬਲ ਆ ਫਿਲਹਾਲ, ਕਿਉਂਕਿ ਹੁਣ ਕਿਸਾਨ ਮੇਲਾ ਚੱਲ ਰਿਹਾ ਤੇ ਬਹੁਤ ਸਾਰੇ ਕਿਸਾਨ ਜਿਹੜੇ ਆ ਉਹ ਬੀਜ ਲੈ ਕੇ ਜਾ ਰਹੇ ਆ, ਤੇ ਪਹਿਲਾਂ ਆਓ ਤੇ ਪਹਿਲਾਂ ਪਾਓ ਵਾਲੀ ਨੀਤੀ ਆ ਜੀ। ਜੇਕਰ ਕੋਈ ਬੀਜ ਲੈਣਾ ਚਾਹੁੰਦਾ ਤੇ ਯੂਨੀਵਰਸਿਟੀ ਨਾਲ ਸੰਪਰਕ ਕਰ ਸਕਦਾ। ਔਰ ਵੀਡੀਓ ਚੰਗੀ ਲੱਗੀ ਹੋਵੇ ਇਹਨੂੰ ਸ਼ੇਅਰ ਕਰ ਦੇਣਾ ਔਰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਚੈਨਲ ਨੂੰ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
okay, thank you very much. ਸਤਿ ਸ਼੍ਰੀ ਅਕਾਲ।